ਲੁਧਿਆਣੇ ਜਿੰਨਾ ਕੰਮ ਨਹੀਂ ਤੇ ਤਰਨ ਤਾਰਨ ਜਿੰਨਾ ਦਮ ਨਹੀਂ। ਤਾਂ ਦੱਸੋ ਫੇਰ, ਤੁਸੀਂ ਕਿੱਥੋਂ ਕਿੱਥੋਂ ਹੋ? ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਕਈ ਵਾਰ ਨਾ ਅਸੀਂ WhatsApp ਵਿੱਚ ਜਿਵੇਂ ਕੋਈ ਸਟੇਟਸ ਦੇਖਦੇ ਹਾਂ ਤਾਂ ਕਈ ਲਾਈਨਾਂ ਸਾਡੇ ਦਿਲ ਨੂੰ ਇਸ ਤਰ੍ਹਾਂ ਮਤਲਬ ਛੂਹ ਜਾਂਦੀਆਂ ਨੇ ਨਾ, ਬਹੁਤ ਵਧੀਆ ਲੱਗਦੀਆਂ। ਜਿਵੇਂ ਕਿ ਮੈਂ ਅੱਜ ਹੀ ਪੜ੍ਹਿਆ ਇੱਕ, ਸਾਡੇ ਪੰਜਾਬ ਬਾਰੇ ਲਿਖਿਆ ਸੀਗਾ, ਬਹੁਤ ਖੂਬਸੂਰਤ ਲਾਈਨਾਂ ਏ। ਮੈਂ ਤੁਹਾਡੇ ਨਾਲ ਮੈਂ ਕਿਹਾ ਉਹ ਵਾਲਾ ਸ਼ੇਅਰ ਕਰਾਂ। ਅਗਰ ਤੁਹਾਨੂੰ ਪਸੰਦ ਆਉਂਦੀਆਂ ਨੇ ਇਹ ਵਾਲੀਆਂ ਲਾਈਨਾਂ ਤਾਂ ਆਪਣੇ ਪੰਜਾਬ ਦੀ ਖਾਤਰ ਇੱਕ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਪਲੀਜ਼ ਪੂਰਾ ਦੇਖਿਓ। ਤਾਂ ਮੈਂ ਨਾ ਉਹ ਲਾਈਨਸ ਲਿਖੀਆਂ ਏ ਕਿਉਂਕਿ ਕਾਫੀ ਜ਼ਿਆਦਾ ਸੀਗੀਆਂ, ਪੰਜਾਬ ਬਾਰੇ ਉਹਦੇ ਵਿੱਚ ਦੱਸਿਆ ਗਿਆ ਏ। ਤਾਂ ਚਲੋ ਜੀ, ਮੈਂ ਤੁਹਾਨੂੰ ਪੜ੍ਹ ਕੇ ਹੀ ਸੁਣਾਉਂਦੀ ਹਾਂ। ਕਹਿੰਦੇ ਨੇ, ਜਲੰਧਰ ਜਿੰਨੀ ਸ਼ਾਨ ਨਹੀਂ, ਬਰਨਾਲੇ ਜਿੰਨਾ ਮਾਣ ਨਹੀਂ, ਅੰਮ੍ਰਿਤਸਰ ਜਿੰਨਾ ਦਾਨ ਨਹੀਂ, ਫਿਰੋਜ਼ਪੁਰ ਜਿੰਨੀ ਧੁੱਪ ਨਹੀਂ, ਹੁਸ਼ਿਆਰਪੁਰ ਜਿੰਨੇ ਰੁੱਖ ਨਹੀਂ, ਬਠਿੰਡੇ ਜਿੰਨਾ ਰੇਤਾ ਨਹੀਂ, ਸੰਗਰੂਰ ਜਿੰਨੇ ਨੇਤਾ ਨਹੀਂ, ਰੋਪੜ ਜਿੰਨੀ ਮਹਿੰਗਾਈ ਨਹੀਂ, ਕਪੂਰਥਲੇ ਜਿੰਨੀ ਸਫਾਈ ਨਹੀਂ, ਮੋਗੇ ਜਿੰਨੀ ਮਸ਼ੀਨ ਨਹੀਂ, ਮੁਕਤਸਰ ਜਿੰਨੀ ਜ਼ਮੀਨ ਨਹੀਂ, ਫਤਿਹਗੜ੍ਹ ਜਿੰਨਾ ਇਤਿਹਾਸ ਨਹੀਂ, ਬਟਾਲੇ ਜਿੰਨਾ ਵਿਸ਼ਵਾਸ ਨਹੀਂ, ਚੰਡੀਗੜ੍ਹ ਜਿੰਨੀ ਨਾਰ ਨਹੀਂ, ਗੁਰਦਾਸਪੁਰ ਜਿੰਨਾ ਪਿਆਰ ਨਹੀਂ, ਲੁਧਿਆਣੇ ਜਿੰਨਾ ਕੰਮ ਨਹੀਂ ਤੇ ਤਰਨ ਤਾਰਨ ਜਿੰਨਾ ਦਮ ਨਹੀਂ। ਤਾਂ ਦੱਸੋ ਫੇਰ, ਤੁਸੀਂ ਕਿੱਥੋਂ ਕਿੱਥੋਂ ਹੋ? ਤਾਂ ਦੋਸਤੋ, ਇਹ ਸੀਗੀ ਸਾਡੇ ਪੰਜਾਬ ਬਾਰੇ ਲਾਈਨਾਂ, ਬਹੁਤ ਹੀ ਜ਼ਿਆਦਾ ਖੂਬਸੂਰਤ ਸੀਗੀਆਂ, ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਅਗਰ ਤੁਹਾਨੂੰ ਪਸੰਦ ਆਉਂਦੀਆਂ ਇਹ, ਸਾਡਾ ਪੰਜਾਬ ਤਾਂ ਵੈਸੇ ਹੈ ਹੀ ਇੰਨਾ ਸੋਹਣਾ, ਫਿਰ ਵੀ ਅਗਰ ਲਾਈਨਾਂ 'ਚ ਦਮ ਹੈਗਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤਾਂ ਚਲੋ ਜੀ, ਅਸੀਂ ਕਿਸੇ ਹੋਰ ਵਧੀਆ ਜਿਹੀ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।